social media ਤੇ ਹੋਮਿਓਪੈਥਿਕ ਬਾਰੇ ਬੇਲੋੜਾ ਗਿਆਨ ਵੰਡਣ ਵਾਲਿਆਂ ਨੂੰ ਮੈਂ ਇੱਕ ਛੋਟੀ ਜਿਹੀ ਜਾਣਕਾਰੀ ਦੇ ਦਿੰਦਾ। ਜਿਹੜੇ ਕਹਿੰਦੇ ਆ ਸਪੋਂਡਿਨ ਖਾਣ ਨਾਲ ਸਰਵਾਈਕਲ ਠੀਕ ਹੋ ਜਾਂਦਾ ਹੈ, ਆਰਟੀਕੇਰੀਆ ਖਾਣ ਨਾਲ ਜੋੜਾਂ ਦਾ ਦਰਦ ਠੀਕ ਹੋ ਜਾਂਦਾ ਹੈ, ਕਲੀਅਰ ਸਟੋਨ ਲੈਣ ਨਾਲ ਪੱਥਰੀ ਨਿਕਲ ਜਾਂਦੀ ਹੈ, ਸਨੇਰੀਆ ਪਾਉਣ ਨਾਲ ਐਨਕ ਉਤਰ ਜਾਂਦੀ ਹੈ। ਹੋਮਿਓਪੈਥੀ ਸਾਇੰਸ ਹੈ, ਕੋਈ ਚਮਤਕਾਰ ਨਹੀਂ। ਹੋਮਿਓਪੈਥੀ ਦੇ ਵਿੱਚ ਡਾਕਟਰ ਨੂੰ ਮਰੀਜ਼ ਦੇ ਲੱਛਣ ਨੋਟ ਕਰਨੇ ਪੈਂਦੇ ਹੈ, ਉਹਦਾ ਸੁਭਾਅ ਪੁੱਛਣਾ ਪੈਂਦਾ ਹੈ, ਫਿਰ ਜਾ ਕੇ ਉਹਦੇ ਨਾਲ ਦੀ ਦਵਾਈ ਡਾਕਟਰ ਸਿਲੈਕਟ ਕਰਕੇ ਮਰੀਜ਼ ਨੂੰ ਦਿੰਦਾ ਹੈ ਅਤੇ ਮਰੀਜ਼ ਨੂੰ ਠੀਕ ਕੀਤਾ ਜਾਂਦਾ ਹੈ, ਨਾ ਕਿ ਸਪੋਂਡਿਨ, ਕਲੀਅਰ ਸਟੋਨ ਅਤੇ ਹੋਰ ਵਗੈਰਾ ਵਗੈਰਾ ਦਵਾਈਆਂ ਦੇ ਕੇ ਮਰੀਜ਼ ਨੂੰ ਠੀਕ ਕੀਤਾ ਜਾਂਦਾ ਹੈ। ਅਤੇ ਮੇਰੀ ਮਰੀਜ਼ਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਸੋਸ਼ਲ ਮੀਡੀਆ ਤੋਂ ਗਿਆਨ ਲੈਣ ਦੀ ਬਜਾਏ ਕਿਸੇ ਚੰਗੇ ਹੋਮਿਓਪੈਥਿਕ ਡਾਕਟਰ ਨੂੰ ਕੰਸਲਟ ਕਰੋ ਅਤੇ ਆਪਣੀ ਦਵਾਈ ਲਓ, ਤਾਂ ਕਿ ਤੁਸੀਂ ਛੇਤੀ ਤੰਦਰੁਸਤ ਹੋ ਸਕੋ। ਧੰਨਵਾਦ ਦੋਸਤੋ।